LIVE ਦਿਖਾ ਰਹੇ ਹਾਂ ਆਪਾਂ ਤੁਹਾਨੂੰ ਰੋਪੜ ਹੈੱਡ ਤੋਂ। ਦੇਖ ਸਕਦੇ ਹੋ ਤੁਸੀਂ ਪਾਣੀ ਕਿਵੇਂ ਆ ਰਿਹਾ ਵਾ। ਕੱਲ੍ਹ ਨਾਲੋਂ, ਕੱਲ੍ਹ ਜਿਹੜਾ ਭਾਖੜਾ ਡੈਮ ਤੋਂ ਪਾਣੀ ਛੱਡਿਆ ਗਿਆ ਸੀ ਦੁਪਹਿਰ ਦੇ ਟਾਈਮ, ਉਹਦੇ ਨਾਲੋਂ ਪਾਣੀ ਥੋੜ੍ਹਾ ਜਿਹਾ ਘਟਿਆ ਹੋਇਆ। ਜਦੋਂ ਭਾਖੜਾ ਡੈਮ ਤੋਂ ਕੱਲ੍ਹ ਉਹਨਾਂ ਨੇ ਪਾਣੀ ਛੱਡਿਆ ਸੀ ਸਵੇਰ ਦੇ ਟਾਈਮ, ਤਾਂ ਉਹ ਵਾਲੀਆਂ ਜਿਹੜੀਆਂ ਵਿਚਾਲੇ ਤੁਹਾਨੂੰ ਕੰਧਾਂ ਦਿਸ ਰਹੀਆਂ ਨੇ, ਉਹ ਦਿਸਣੋਂ ਹਟ ਗਈਆਂ ਸੀ ਕੱਲ੍ਹ। ਜਿਹੜੇ ਪੋਰਸ਼ਨ ਦਿਸੇ ਨੇ ਤੁਹਾਨੂੰ, ਉਹ ਦਿਸਣੋਂ ਹਟ ਗਏ ਸੀ। ਇਹ ਵਾਲੇ ਪੋਰਸ਼ਨ, ਇਹ ਕੰਧ ਦਿਸ ਰਹੀ ਹੈ ਨਾ ਤੁਹਾਨੂੰ, ਇਹ ਦੋ ਤਿੰਨ ਕੰਧਾਂ ਜਿਹੜੀਆਂ ਦਿਸ ਰਹੀਆਂ ਨੇ, ਇਹ ਦਿਸਣੋਂ ਹਟ ਗਈਆਂ ਸੀ ਕੱਲ੍ਹ। ਦੁਪਹਿਰ ਨਾਲੋਂ ਪਾਣੀ ਘਟਿਆ ਹੋਇਆ ਅੱਜ ਰੋਪੜ ਹੈੱਡ ਦੇ ਵਿੱਚ, ਦਰਿਆ ਦੇ, ਸਤਲੁਜ ਦਰਿਆ ਦੇ ਵਿੱਚ। ਇਹ ਸਤਲੁਜ ਦਰਿਆ ਦੇ ਆ ਦਿਖਾ ਰਹੇ ਆਪਾਂ ਤੁਹਾਨੂੰ। ਉਹ ਗਾਈਆਂ ਕਿਵੇਂ ਜਾ ਫਸੀਆਂ ਉੱਥੇ, ਉਹ ਗਾਈਆਂ ਕਿਵੇਂ ਜਾ ਫਸੀਆਂ ਉਹ ਉਹਦੇ ਵਿੱਚ ਵਿਚਾਲੇ, ਉਹ ਕਿੱਧਰ ਦੀ ਜਾ ਵੜੀਆਂ ਉੱਥੇ, ਉਹ ਤਾਂ ਨਿਕਲ ਵੀ ਨਹੀਂ ਸਕਦੀਆਂ ਕਿਸੇ ਲੋਟ।
ਪਤਾ ਨਹੀਂ, ਤੈਰ ਕੇ ਤਾਂ ਨਹੀਂ ਗਈ ਉਧਰੋਂ ਦੂਜੀ ਸਾਈਡ।
ਉਹ ਪਤਾ ਨਹੀਂ, ਉਹ ਦਰਿਆ ਦੇ ਵਿਚਾਲੇ ਗਾਈਆਂ ਫਸ ਗਈਆਂ ਨੇ, ਦੇਖੋ ਜਾ ਕੇ ਤੁਸੀਂ, ਪਤਾ ਨਹੀਂ ਕਿੱਥੋਂ ਆਈਆਂ ਨੇ ਕਿੱਥੋਂ ਨਹੀਂ। ਉਹ ਦੇਖੋ, ਇਹ ਦਿਸ ਰਹੀਆਂ ਨੇ ਨਾ, ਜ਼ੂਮ ਕਰਕੇ ਦਿਖਾ ਰਿਹਾ ਮੈਂ, ਇਹ ਫਸ ਗਈਆਂ ਨੇ ਵਿੱਚ ਵਿਚਾਲੇ, ਪਤਾ ਨਹੀਂ ਕਿੱਥੋਂ ਦੀ ਜਾ ਵੜੀਆਂ ਵਿੱਚ ਦਰਿਆ ਦੇ। ਇਹ ਅੱਜ ਦੀਆਂ LIVE ਤਸਵੀਰਾਂ ਨੇ ਜੀ। ਸ਼ੇਅਰ ਜ਼ਰੂਰ ਕਰ ਦਿਓ ਤੁਸੀਂ ਵੀਡੀਓ ਨੂੰ, ਤਾਂ ਜੋ ਵੱਧ ਤੋਂ ਵੱਧ ਲੋਕਾਂ ਨੂੰ ਪਤਾ ਲੱਗੇ ਵੀ ਅੱਜ ਦੇ ਤਾਜ਼ਾ ਹਾਲਾਤ ਕੀ ਨੇ। ਇਹ ਰੋਪੜ ਹੈੱਡ ਦੀ ਹੈ। ਇੱਥੇ ਮੀਂਹ ਪੈਣਾ ਸ਼ੁਰੂ ਹੋ ਗਿਆ ਰੋਪੜ, ਅੱਧਾ ਘੰਟਾ ਹੋ ਗਿਆ ਮੀਂਹ ਪੈਂਦੇ ਨੂੰ, ਵੱਧਦਾ ਜਾ ਰਿਹਾ ਮੀਂਹ ਥੋੜ੍ਹਾ ਥੋੜ੍ਹਾ। ਤਸਵੀਰਾਂ ਨੇ, ਦੇਖ ਸਕਦੇ ਹੋ ਤੁਸੀਂ। ਨਾਲ ਨਾਲ ਤੁਹਾਨੂੰ ਦਿਖਾਉਣਾ ਪਾਣੀ ਕਿਵੇਂ ਚੱਲ ਰਿਹਾ ਵਾ, ਕਿੰਨਾ ਆ ਰਿਹਾ ਵਾ, ਸਾਰਾ ਤੁਸੀਂ ਦੇਖ ਸਕਦੇ ਹੋ। ਬਹੁਤ ਸਪੀਡ ਨਾਲ ਪਾਣੀ ਚੱਲ ਰਿਹਾ ਵਾ, ਪਰ ਕੱਲ੍ਹ ਨਾਲੋਂ ਘਟਿਆ ਹੋਇਆ ਥੋੜ੍ਹਾ। ਕੱਲ੍ਹ ਜਦੋਂ ਭਾਖੜਾ ਤੋਂ ਪਾਣੀ ਛੱਡਿਆ ਗਿਆ ਸੀ, ਉਹਦੇ ਨਾਲੋਂ ਥੋੜ੍ਹਾ ਘੱਟ ਪਾਣੀ ਆ। ਇਹ ਜ਼ਰੂਰ ਹੈ ਵੀ ਜਦੋਂ ਭਾਖੜਾ ਤੋਂ ਸਵੇਰੇ ਛੱਡਿਆ, ਪਰ ਪਾਣੀ ਆ ਬਹੁਤ, ਫਿਰ ਵੀ ਬਹੁਤ ਆ ਰਿਹਾ ਵਾ। ਤੇ ਰੋਪੜ ਹੈੱਡ ਦੀਆਂ ਤਸਵੀਰਾਂ ਨੇ, ਰੋਪੜ ਹੈੱਡ ਤੋਂ LIVE ਆਪਾਂ ਜੁੜਦੇ ਜਾਓ ਤੁਸੀਂ LIVE ਦੇ ਵਿੱਚ। ਤੁਹਾਨੂੰ ਇੱਥੇ ਮੀਂਹ ਵੀ ਪੈਣਾ ਸ਼ੁਰੂ ਹੋ ਗਿਆ, ਛੇ ਹਿਮਾਚਲ ਦੇ ਵਿੱਚ ਮੀਂਹ ਪੈਣਾ ਵੀ ਸ਼ੁਰੂ ਹੋ ਗਿਆ ਸਵੇਰ ਤੋਂ। ਗੇਟ ਇਹਦੇ ਸਾਰੇ ਦੇ ਸਾਰੇ ਖੋਲ੍ਹੇ ਹੋਏ ਨੇ, ਬੱਤੀ ਗੇਟ ਨੇ ਇੱਥੇ, ਬੱਤੀ ਦੇ ਬੱਤੀ ਖੋਲ੍ਹੇ ਹੋਏ ਨੇ। ਮੈਂ ਤੁਹਾਨੂੰ ਦਿਖਾ ਅੱਗੇ ਦਿਖਾਉਣਾ ਤੁਹਾਨੂੰ ਵੀ ਕਿਹੜੀ ਸਪੀਡ ਨਾਲ ਪਾਣੀ ਚੱਲ ਰਿਹਾ। ਦੇਖੋ, ਇਸ ਤਰ੍ਹਾਂ ਪਾਣੀ ਚੱਲ ਰਿਹਾ, ਕਿੰਨੀ ਜ਼ਿਆਦਾ ਸਪੀਡ ਆ ਪਾਣੀ ਦੀ।
ਇਹ ਰੋਪੜ ਹੈੱਡ ਦੀਆਂ ਤਸਵੀਰਾਂ ਨੇ ਜੀ, ਸਤਲੁਜ ਦਰਿਆ ਇਹ। ਪਾਣੀ ਸਪੀਡ ਨਾਲ ਬਹੁਤ ਆ ਰਿਹਾ ਵਾ, ਪਰ ਪਾਣੀ ਕੱਲ੍ਹ ਨਾਲੋਂ ਥੋੜ੍ਹਾ ਘਟਿਆ ਹੋਇਆ। ਕੱਲ੍ਹ ਜਦੋਂ ਪਾਣੀ ਆਇਆ ਸੀ, ਭਾਖੜਾ ਡੈਮ ਤੋਂ ਖੋਲ੍ਹਿਆ ਗਿਆ ਸੀ, ਤਾਂ ਉਸ ਟਾਈਮ 'ਤੇ ਪਾਣੀ ਬਹੁਤ ਜ਼ਿਆਦਾ ਸੀਗਾ। ਵਿਚਾਲੇ ਇਹਦੇ ਇੱਕ ਕੰਧਾਂ ਬਣਾਈਆਂ ਹੁੰਦੀਆਂ ਨੇ, ਤਿੰਨ ਚਾਰ ਪੋਰਸ਼ਨ ਬਣਾਏ ਹੁੰਦੇ ਆ, ਉਹ ਤਿੰਨ ਚਾਰ ਪੋਰਸ਼ਨ ਸੀ ਜਿਹੜੇ, ਉਹ ਵੀ ਉਹ ਹੋ ਰਹੇ ਸੀਗੇ, ਡੁੱਬੇ ਪਏ ਸੀ ਕੰਧਾਂ ਉਹ। ਅਤੇ ਪਰ ਹੁਣ ਤੁਸੀਂ ਦੇਖ ਸਕਦੇ ਹੋ ਵੀ ਉਹ ਕੰਧਾਂ ਦਿਸ ਰਹੀਆਂ ਨੇ ਥੋੜ੍ਹੀਆਂ ਥੋੜ੍ਹੀਆਂ। ਕੱਲ੍ਹ ਨਾਲੋਂ ਦੁਪਹਿਰ ਨੂੰ ਥੋੜ੍ਹਾ ਪਾਣੀ ਘਟਿਆ ਚਾਰ ਵਜੇ ਨਾਲੋਂ। ਕੱਲ੍ਹ ਚਾਰ ਤਿੰਨ ਵਜੇ ਤੋਂ ਲੈ ਕੇ ਸੱਤ ਅੱਠ ਵਜੇ ਤੱਕ ਪਾਣੀ ਬਹੁਤ ਜ਼ਿਆਦਾ ਰਿਹਾ ਸੀ, ਉਹਦੇ ਨਾਲੋਂ ਥੋੜ੍ਹਾ ਪਾਣੀ ਘਟਿਆ ਵਾ, ਇੰਨਾ ਕੁ ਸ਼ੁਕਰ ਆ ਪਰਮਾਤਮਾ ਦਾ। ਤੇ ਇਹ ਦੇਖ ਸਕਦੇ ਹੋ ਤੁਸੀਂ। ਪਰ ਖੁੱਲ੍ਹੇ ਬੱਤੀ ਦੇ ਬੱਤੀ ਗੇਟ ਨੇ, ਇਹ ਨਹੀਂ ਹੈ ਵੀ ਪਾਣੀ ਬਹੁਤ ਘੱਟ ਗਿਆ, ਨਹੀਂ। ਕੱਲ੍ਹ ਨਾਲੋਂ, ਕੱਲ੍ਹ ਦੁਪਹਿਰ ਨੂੰ ਜਦੋਂ ਭਾਖੜਾ ਡੈਮ ਤੋਂ ਕੱਲ੍ਹ ਪਾਣੀ ਖੋਲ੍ਹਿਆ ਗਿਆ ਸੀ, ਉਹਦੇ ਨਾਲੋਂ ਥੋੜ੍ਹਾ ਘਟਿਆ ਹੋਇਆ, ਪਰ ਆਮ ਦਿਨਾਂ ਨਾਲੋਂ ਵੱਧ ਆ। ਬਾਕੀ ਦੇ ਜਿਹੜੇ ਆਪਾਂ ਚਾਰ ਪੰਜ ਦਿਨ ਵੀਡੀਓ ਪਾਈਆਂ ਨੇ, ਉਹਨਾਂ ਦਿਨਾਂ ਨਾਲੋਂ ਸਾਰਿਆਂ ਨਾਲੋਂ ਵੱਧ ਆ ਅਤੇ ਕੱਲ੍ਹ ਨਾਲੋਂ ਥੋੜ੍ਹਾ ਘੱਟ ਆ। ਮੈਂ ਤੁਹਾਨੂੰ ਦੂਸਰੀ ਸਾਈਡ ਵੀ ਦਿਖਾਉਣਾ ਜਾ ਕੇ ਵੀ ਕੀ ਹਾਲਾਤ ਬਣ ਰਹੇ ਨੇ ਇਹਦੇ। ਬਾਰਾਂਦਰੀ ਗੇਟ ਹੁੰਦੇ ਆ ਇਹਦੇ ਇੱਕ ਇੱਕ ਸਾਈਡ ਦੇ, ਇਹ ਵਾਲੀ ਸਾਈਡ ਦੇ, ਇਹ ਵੀ ਬਿਲਕੁਲ ਖੋਲ੍ਹਤੇ ਨੇ। ਇਹ ਉਦੋਂ ਹੀ ਖੋਲ੍ਹੇ ਜਾਂਦੇ ਆ ਜਦੋਂ ਭਾਖੜਾ ਤੋਂ ਪਾਣੀ ਜ਼ਿਆਦਾ ਆਉਂਦਾ, ਨਹੀਂ ਇਹ ਖੋਲ੍ਹੇ ਨਹੀਂ ਜਾਂਦੇ ਹੁੰਦੇ। ਪਾਣੀ ਛੱਲਾਂ ਦੇਖੋ ਕਿੱਦਾਂ ਮਾਰਦਾ, ਸਪੀਡ ਬਹੁਤ ਆ ਪਾਣੀ ਦੀ ਅੱਜ। ਇਹ ਵੇਖ ਸਕਦੇ ਹੋ ਤੁਸੀਂ, ਪੂਰੇ ਦੇ ਪੂਰੇ ਗੇਟ, ਜਿੰਨੇ ਦੇ ਜਿੰਨੇ ਗੇਟ ਨੇ ਸਾਰਿਆਂ 'ਚੋਂ ਇੰਨਾ ਪਾਣੀ ਆ ਰਿਹਾ। ਇਹ ਰੋਪੜ ਹੈੱਡ ਤੋਂ ਦਿਖਾ ਰਹੇ ਆਪਾਂ ਤੁਹਾਨੂੰ ਵੀ ਅੱਜ ਦੀਆਂ LIVE ਤਸਵੀਰਾਂ ਨੇ ਇਹ ਸਵੇਰ ਦੀਆਂ, ਕੀ ਹਾਲਾਤ ਚੱਲ ਰਹੇ ਨੇ। ਕਿਉਂਕਿ ਇਹਦੇ ਨਾਲ ਕੀ ਹੁੰਦਾ ਵਾ, ਅੱਗੇ ਦੇ ਏਰੀਏ ਜਿਵੇਂ ਲੁਧਿਆਣਾ, ਕਪੂਰਥਲਾ, ਫਿਲੌਰ, ਫਿਰੋਜ਼ਪੁਰ, ਸਭ ਨੂੰ ਪਤਾ ਲੱਗ ਜਾਂਦਾ ਵੀ ਪਿੱਛੋਂ ਪਾਣੀ ਕਿੰਨਾ ਆ ਰਿਹਾ ਵਾ। ਜੇ ਇੱਥੇ ਸਵੇਰ ਦੇ ਟਾਈਮ ਪਾਣੀ ਜ਼ਿਆਦਾ ਆਊ ਤਾਂ ਤੁਹਾਡੇ ਕੋਲ ਵੀ ਅੱਗੇ ਏਰੀਏ 'ਚ ਜ਼ਿਆਦਾ ਪਾਣੀ ਪਹੁੰਚੂ, ਪਰ ਜੇ ਇੱਥੇ ਘੱਟ ਆਊ ਤਾਂ ਅੱਗੇ ਵੀ ਘੱਟ ਜਾਊ। ਕੱਲ੍ਹ ਨਾਲੋਂ ਜਦੋਂ ਭਾਖੜਾ ਤੋਂ ਖੋਲ੍ਹਿਆ ਗਿਆ ਸੀ ਪਾਣੀ, ਉਹਦੇ ਨਾਲ ਥੋੜ੍ਹਾ ਪਾਣੀ ਘਟਿਆ। ਕੱਲ੍ਹ ਬਹੁਤ ਜ਼ਿਆਦਾ ਵੱਧ ਗਿਆ ਸੀ ਇੱਕ ਵਾਰ। ਆਵਾਜ਼ ਸਹੀ ਆ ਰਹੀ ਹੈ ਮੈਨੂੰ ਕਮੈਂਟ ਕਰਕੇ ਦੱਸ ਦਿਓ ਵੀ ਆਵਾਜ਼ ਆ ਰਹੀ ਹੈ ਕਿ ਨਹੀਂ ਆ ਰਹੀ। ਇਹ ਦੇਖ ਸਕਦੇ ਹੋ ਤੁਸੀਂ, ਗੇਟ ਸਾਰੇ ਖੁੱਲ੍ਹੇ ਆ, ਗੇਟ ਕੋਈ ਵੀ ਬਿਲਕੁਲ ਓਪਨ ਕਰੇ ਪਏ ਨੇ ਪੂਰੇ ਦੇ ਪੂਰੇ ਗੇਟ, ਕੋਈ ਵੀ ਰੋਕਿਆ ਨਹੀਂ ਹੋਇਆ ਗੇਟ। ਇਹ ਨਹੀਂ ਹੈ ਵੀ ਗੇਟ ਥੱਲੇ ਨੂੰ ਰੱਖੇ ਹੋਣ, ਨਾ। ਦੇਖ ਸਕਦੇ ਹੋ ਤੁਸੀਂ, ਬਿਲਕੁਲ ਓਪਨ ਗੇਟ ਨੇ ਸਾਰੇ, ਦਿਸ ਰਹੇ ਨੇ ਤੁਹਾਨੂੰ ਇੱਥੋਂ, ਸਾਰੇ ਗੇਟ ਓਪਨ ਕਰੇ ਹੋਏ ਨੇ। ਇਹ ਅੱਜ ਦੀਆਂ LIVE ਤਸਵੀਰਾਂ ਨੇ ਜੀ ਰੋਪੜ ਹੈੱਡ ਤੋਂ ਸਤਲੁਜ ਦਰਿਆ ਦੀਆਂ।
ਤੁਸੀਂ ਦੇਖ ਸਕਦੇ ਹੋ ਕਿ ਕੀ ਹਾਲਾਤ ਬਣ ਰਹੇ ਨੇ। ਉਹ ਗਾਈਆਂ ਪਤਾ ਨਹੀਂ ਕਿਵੇਂ ਦਰਿਆ ਦੇ ਵਿਚਾਲੇ ਜਾ ਕੇ ਫਸ ਗਈਆਂ, ਉਹ ਨਹੀਂ ਮੈਨੂੰ ਸਮਝ ਲੱਗਦੀ। ਉਹ ਜਿਹੜੀ ਖਾਲੀ ਜਗ੍ਹਾ ਪਈ ਆ, ਉੱਥੇ ਜਾ ਵੜੀਆਂ ਨੇ। ਹੁਣ ਨਿਕਲਣਗੀਆਂ ਪਤਾ ਨਹੀਂ ਕਿਵੇਂ, ਤੈਰ ਕੇ ਨਿਕਲ ਜਾਣਗੀਆਂ ਪਰੇ ਨੂੰ ਉਹ। ਇਹ ਰੋਪੜ ਹੈੱਡ ਆ ਜੀ ਸਤਲੁਜ ਦਰਿਆ। ਬੱਤੀ ਦੇ ਬੱਤੀ ਗੇਟ ਇਹਦੇ ਖੋਲ੍ਹੇ ਹੋਏ ਨੇ, ਓਪਨ ਵੀ ਪੂਰੇ ਹੀ ਕਰੇ ਹੋਏ ਨੇ। ਇਹ ਨਹੀਂ ਹੈ ਵੀ ਬਿਲਕੁਲ ਥੋੜ੍ਹਾ ਬਹੁਤਾ ਰੋਕਿਆ ਹੋਇਆ, ਨਹੀਂ। ਜੋ ਪਾਣੀ ਪਿੱਛੋਂ ਆ ਰਿਹਾ, ਭਾਖੜਾ ਤੋਂ ਆ ਰਿਹਾ, ਬਰਸਾਤ ਦਾ ਆ ਰਿਹਾ ਵਾ, ਨਦੀਆਂ ਨਾਲਿਆਂ ਦਾ ਆ ਰਿਹਾ, ਜਿੰਨਾ ਵੀ ਆਲੇ ਦੁਆਲੇ ਚੋਆਂ ਜਿੰਨੀਆਂ ਇੱਥੇ ਹੁੰਦੀਆਂ ਨੇ, ਸਾਰਾ ਪਾਣੀ ਸਿੱਧਾ ਹੀ ਚੱਲ ਰਿਹਾ ਵਾ। ਉੱਧਰੋਂ ਵੀ ਮੈਂ ਤੁਹਾਨੂੰ ਦੂਸਰੀ ਸਾਈਡ ਤੋਂ ਵੀ ਦਿਖਾ ਦਿੰਦਾ ਜਾ ਕੇ ਵੀ ਕੀ ਹਾਲਾਤ ਨੇ ਨੇੜੇ ਤੋਂ ਥੋੜ੍ਹੇ ਜਿਹੇ। ਬਹੁਤ ਸਪੀਡ ਨਾਲ ਪਾਣੀ ਆ ਰਿਹਾ ਵਾ, ਇਹ ਨਹੀਂ ਹੈ ਵੀ ਪਾਣੀ ਥੋੜ੍ਹੀ ਸਪੀਡ ਨਾਲ ਆ ਰਿਹਾ, ਪਾਣੀ ਬਹੁਤ ਸਪੀਡ ਨਾਲ ਆ ਰਿਹਾ। ਨਿੰਗ ਬ੍ਰਹਮ ਤੋਂ ਦੂਸਰੀ ਸਾਈਡ ਤੋਂ ਦਿਖਾਉਂਦਾ ਤੁਹਾਨੂੰ। ਇਹ ਦੇਖ ਸਕਦੇ ਹੋ ਤੁਸੀਂ, ਨੇੜੇ ਤੋਂ ਦਿਖਾ ਦਿੰਦਾ ਮੈਂ ਤੁਹਾਨੂੰ ਇੰਨੀ ਸਪੀਡ ਨਾਲ ਚੱਲ ਰਿਹਾ ਪਾਣੀ। ਇੱਕ ਵਾਰ ਪੁਲ ਦੇ ਉੱਪਰ ਤੋਂ ਦਿਖਾ ਦਿੰਦਾ ਮੈਂ ਤੁਹਾਨੂੰ। ਰੋਪੜ ਹੈੱਡ ਤੋਂ ਹੈ ਜੀ ਇਹ ਸਤਲੁਜ ਦਰਿਆ। ਇਹ ਬੱਤੀ ਗੇਟ ਨੇ ਇਹਦੇ ਸਾਰੇ ਓਪਨ ਕਰੇ ਹੋਏ ਨੇ, ਬਾਰਾਂ ਦਰੀ ਗੇਟ ਵੀ ਇਹਦੇ ਖੋਲ੍ਹੇ ਹੋਏ ਨੇ। ਇੱਕ ਵਾਰ ਦੂਸਰੀ ਸਾਈਡ ਦਿਖਾ ਦਿੰਦਾ ਤੁਹਾਨੂੰ ਜਾ ਕੇ ਮੈਂ ਕੀ ਹਾਲਾਤ ਨੇ। ਇਹ LIVE ਤਸਵੀਰਾਂ ਨੇ ਸਵੇਰ ਦੇ ਟਾਈਮ ਦੀਆਂ ਜੀ, ਰੋਪੜ ਹੈੱਡ ਦੀਆਂ। ਤੁਹਾਨੂੰ ਇਹ ਸਾਈਡ ਦਿਖਾਉਣਾ ਕੀ ਹਾਲਾਤ ਨੇ। ਪੁਲ 'ਤੇ ਚੱਲ ਰਹੇ ਨੇ ਲੋਕ ਆਮ ਵਾਂਗੂ, ਪਰ ਪਾਣੀ ਬਹੁਤ ਜ਼ਿਆਦਾ ਸਪੀਡ ਨਾਲ ਚੱਲ ਰਿਹਾ। ਬ੍ਰਹਮ ਅੰਦਰ ਚੱਲਦੇ ਆ ਉਧਰ ਓਏ। ਬ੍ਰਹਮ, ਬ੍ਰਹਮ ਰੁਕ ਜਾ ਬੱਚਾ। ਇਹ ਆ ਜੀ, ਇਹ ਤੁਸੀਂ ਦੇਖ ਸਕਦੇ ਹੋ LIVE ਤਸਵੀਰਾਂ। ਸਪੀਡ ਦੇਖੋ ਪਾਣੀ ਦੀ ਕਿੰਨੀ ਜ਼ਿਆਦਾ।
ਇਹ ਧੁਰ ਤੱਕ ਜਿੰਨੇ ਉਹ ਜਿੱਥੇ ਤੱਕ ਤੁਹਾਨੂੰ ਪਾਣੀ ਦਿਖਦਾ ਉੱਥੇ ਤੱਕ ਇਹ ਆਹ ਸਪੀਡ ਆ ਜਿਹੜੀ ਪਾਣੀ ਦੀ, ਇਹ ਸਪੀਡ ਦੇ ਨਾਲ ਪਾਣੀ ਚੱਲ ਰਿਹਾ। ਬੱਤੀ ਗੇਟ ਨੇ, ਬੱਤੀਆਂ ਗੇਟਾਂ 'ਚ ਹੀ ਇਸ ਸਪੀਡ ਨਾਲ ਪਾਣੀ ਚੱਲ ਰਿਹਾ ਵਾ। ਇਹ ਨਹੀਂ ਵੀ ਬਹੁਤ ਥੋੜ੍ਹਾ ਚੱਲ ਰਿਹਾ ਜਾਂ ਹੋਰ ਨਾ। ਇਹ ਦੇਖ ਸਕਦੇ ਹੋ ਤੁਸੀਂ, ਫੁੱਲ ਦਰਿਆ ਜਾ ਰਿਹਾ ਪੂਰਾ ਫੁੱਲ, ਬਹੁਤ ਸਪੀਡ ਨਾਲ ਪਾਣੀ 'ਚ ਆ ਰਿਹਾ ਉਹਦੇ ਪਿੱਛੋਂ। ਕਿਉਂਕਿ ਇੱਥੇ ਮੀਂਹ ਵੀ ਪੈਣਾ ਸ਼ੁਰੂ ਹੋ ਗਿਆ ਰੋਪੜ। ਤੇ ਰੋਪੜ ਹੈੱਡ ਦੀਆਂ ਤਸਵੀਰਾਂ ਨੇ ਤੁਹਾਡੇ ਨਾਲ ਜਿਹੜੀਆਂ ਆਪਾਂ ਸਾਂਝੀਆਂ ਕਰ ਰਹੇ ਹਾਂ। ਮੈਂ ਛਤਰੀ ਲਈ ਹੋਈ ਆ, ਮੈਂ ਤੁਹਾਨੂੰ ਛਤਰੀ ਲੈ ਕੇ ਆ ਜਾ ਇੱਧਰ, ਛਤਰੀ ਲੈ ਕੇ ਦਿਖਾ ਰਿਹਾ ਮੈਂ ਤੁਹਾਨੂੰ ਵੀ ਕੀ ਤਸਵੀਰਾਂ ਨੇ ਰੋਪੜ ਹੈੱਡ ਦੀਆਂ। ਇਹ ਦੇਖੋ, ਇਹ ਹੁੰਦੇ ਆ ਜੀ ਬਾਰਾਂਦਰੀ ਗੇਟ ਇਹਦੇ। ਇਹ ਆਮ ਖੋਲ੍ਹੇ ਨਹੀਂ ਹੁੰਦੇ, ਇਹ ਹਮੇਸ਼ਾ ਬੰਦ ਹੀ ਹੁੰਦੇ ਆ ਇਹ, ਪਰ ਅੱਜ ਖੋਲ੍ਹੇ ਹੋਏ ਨੇ। ਜੋ ਰੋਪੜ ਹੈੱਡ ਵਰਕਸ ਆ ਇਹ, ਇਹ ਦੇਖੋ ਇਹਦਾ ਬੋਰਡ ਲੱਗਿਆ ਹੋਇਆ। ਇਹ ਵੀ ਅੱਜ ਖੁੱਲ੍ਹੇ ਨੇ ਗੇਟ। ਬਹੁਤ ਜ਼ਿਆਦਾ ਸਪੀਡ ਨਾਲ ਦੇਖੋ, ਪੂਰੇ ਦੇ ਪੂਰੇ ਓਪਨ ਕਰਿਆ ਗੇਟ, ਕੋਈ ਵੀ ਥੱਲੇ ਘੱਟ ਨਹੀਂ ਕਰਿਆ ਹੋਇਆ, ਪੂਰੇ ਫੁੱਲ ਓਪਨ ਕਰਿਆ। ਇਹ ਸਪੀਡ ਨਾਲ ਆ ਰਿਹਾ। ਪਾਪੂਲਰ ਰੁੜੇ ਆ ਰਹੇ ਨੇ ਵਿੱਚ, ਦਰਖਤ ਰੁੜੇ ਆ ਰਹੇ ਨੇ ਬਹੁਤ ਸਾਰੇ। ਮੈਂ ਤੁਹਾਨੂੰ ਦੂਸਰੀ ਸਾਈਡ ਤੋਂ ਦੀ ਜਾ ਕੇ ਦਿਖਾਉਣਾ ਹੁਣ ਇਹਨੂੰ ਵੀ ਉੱਧਰ ਦਾ ਕੀ ਹਾਲਾਤ ਨੇ, ਅੰਦਰ ਜਾ ਕੇ ਦਿਖਾਉਣਾ ਮੈਂ ਤੁਹਾਨੂੰ ਇਹਦੇ ਕੀ ਹਾਲਾਤ ਨੇ। ਥੋੜ੍ਹਾ ਟਾਈਮ ਲੱਗੂਗਾ, ਵਿੱਚ ਦੀ ਘੁੰਮ ਕੇ ਜਾਣਾ ਪੈਂਦਾ ਇੱਥੇ ਤੇ, ਪਰ ਮੈਂ ਤੁਹਾਨੂੰ ਦਿਖਾਉਂਦਾ ਵੀ ਕਿੰਨਾ ਭਰਿਆ ਹੋਇਆ ਦਰਿਆ ਆ ਰਿਹਾ ਪਿੱਛੋਂ, ਤੇ ਉਹ ਤੁਸੀਂ ਦੇਖਦੇ ਜਾਇਓ, ਜੁੜੇ ਰਹੋ। ਤੁਹਾਨੂੰ ਬੈਠਿਆਂ ਨੂੰ LIVE ਤਸਵੀਰਾਂ ਦਿਖਾ ਰਹੇ ਆਪਾਂ ਕੀ ਹਾਲਾਤ ਹੋ ਰਹੇ ਨੇ ਇੱਥੇ ਦੇ। ਨਹਿਰਾਂ ਦੇ ਵਿੱਚ ਪਾਣੀ ਬੰਦ ਕਰਿਆ ਹੋਇਆ, ਕਿਉਂਕਿ ਨਹਿਰ ਅੱਗੇ ਟੁੱਟਣ ਲੱਗ ਗਈ ਸੀ। ਨਹਿਰ ਦੇ ਵਿੱਚ ਵੀ ਪਹਿਲਾਂ ਪਾਣੀ ਬਹੁਤ ਛੱਡਤਾ ਸੀਗਾ, ਪਰ ਫਿਰ ਨਹਿਰ ਅੱਗੇ ਤੋਂ ਟੁੱਟਣ ਲੱਗ ਗਈ ਸੀ। ਉਹ ਜਦੋਂ ਨਹਿਰ ਟੁੱਟਣ ਲੱਗ ਗਈ ਤਾਂ ਫਿਰ ਉਹ ਬੰਦ ਕਰਨੀ ਪਈ ਇਹਨਾਂ ਨੂੰ। ਹੁਣ ਸਾਰਾ ਪਾਣੀ ਹੈ ਜਿੰਨਾ ਦਾ ਜਿੰਨਾ ਦਰਿਆ ਦੇ ਵਿੱਚ ਹੀ ਆ ਰਿਹਾ ਸਾਰਾ। ਤੇ ਥੋੜ੍ਹਾ ਘੁੰਮ ਕੇ ਜਾਣਾ ਪੈਂਦਾ ਵਾ ਅੰਦਰਲੇ ਪਾਸੇ। ਇਹ ਬਾਹਰਲੀ ਸਾਈਡ ਦੀਆਂ ਤਸਵੀਰਾਂ ਸੀ, ਹੁਣ ਘੁੰਮ ਕੇ ਅੰਦਰ ਜਾਣਾ ਮੈਂ, ਉੱਪਰ ਦੀ ਜਾਣਾ ਪੈਣਾ ਵਾ। ਦੇਖ ਸਕਦੇ ਹੋ ਤੁਸੀਂ, ਇਹ ਵਾਲਾ ਰਸਤਾ ਜਾਣਾ ਪੈਂਦਾ। ਬਸ ਆਪਾਂ ਦਰਿਆ 'ਤੇ ਪਹੁੰਚ ਜਾਂਗੇ। ਕੱਲ੍ਹ ਗੇਟ ਬੰਦ ਕਰੇ ਸੀ ਇਹਨਾਂ ਨੇ ਦਰਿਆ ਦੇ, ਮਤਲਬ ਦਰਿਆ ਦੇ ਅੰਦਰ ਪਰੇ ਨਹੀਂ ਜਾਣ ਦਿੰਦੇ ਸੀ। ਅੱਜ ਖੁੱਲ੍ਹੇ ਆ, ਅੱਜ ਜਾਣ ਦਿੰਦੇ ਆ।
ਬਸ ਜੁੜੇ ਰਹੋ ਤੁਸੀਂ, ਆਪਾਂ ਪਹੁੰਚਣ ਵਾਲੇ ਹਾਂ। ਦਰਿਆ ਦੇ ਵਿੱਚ ਦਰਖਤ ਵੀ ਵੱਡੇ ਵੱਡੇ ਰੁੜ ਕੇ ਆ ਰਹੇ ਨੇ। ਉਹ ਇੱਥੋਂ ਮੈਨੂੰ ਦਿਸਦਾ ਪਾਪੂਲਰ ਬਹੁਤ ਵੱਡਾ ਪਿਆ ਵਾ, ਰੁੜਿਆ ਆ ਰਿਹਾ। ਅੱਜ ਗੇਟ ਇੱਧਰ ਖੁੱਲ੍ਹਾ ਵਾ, ਇਹ ਵਾਲਾ ਗੇਟ ਕੱਲ੍ਹ ਬੰਦ ਸੀ, ਇੱਧਰ ਜਾਣ ਨਹੀਂ ਦਿੰਦੇ ਸੀ ਅੰਦਰ, ਕਿਉਂਕਿ ਕੱਲ੍ਹ ਭਾਖੜਾ ਤੋਂ ਪਾਣੀ ਛੱਡਿਆ ਗਿਆ ਸੀ ਤੇ ਪਾਣੀ ਬਹੁਤ ਜ਼ਿਆਦਾ ਮਾਤਰਾ 'ਚ ਆ ਰਿਹਾ ਸੀ, ਤਾਂ ਕਰਕੇ ਖੁੱਲ੍ਹਾ ਸੀ, ਇਹ ਬੰਦ ਸੀਗਾ। ਇਹ ਦੇਖੋ, ਇਹ ਨਹਿਰ ਬੰਦ ਆ ਅੱਜ, ਕਿਉਂਕਿ ਇਹ ਨਹਿਰ ਆ ਜਿਹੜੀ ਦੋਰਾਹੇ ਵੱਲ ਨੂੰ ਜਾਂਦੀ ਆ, ਤੇ ਇਹ ਨਹਿਰ ਦਾ ਜਿਹੜਾ ਪਾਣੀ ਸੀਗਾ ਬਹੁਤ ਜ਼ਿਆਦਾ ਪਹਿਲਾਂ ਛੱਡਿਆ ਹੋਇਆ ਸੀ। ਆਹ ਕੰਧਾਂ ਇਹਦੀਆਂ ਦਿਸਦੀਆਂ ਨਹੀਂ ਸੀ, ਤੇ ਫਿਰ ਅੱਗੇ ਤੋਂ ਇਹ ਟੁੱਟਣ ਲੱਗ ਗਈ, ਇਹ 'ਚ ਪਾੜ ਪੈਣ ਲੱਗ ਗਏ ਸੀ। ਫਿਰ ਇਹਨਾਂ ਨੂੰ ਇਹ ਨਹਿਰ ਬਿਲਕੁਲ ਬੰਦ ਕਰਨੀ ਪੈ ਗਈ। ਨਹਿਰ ਬੰਦ ਕਰਤੀ ਤੇ ਫਿਰ ਜਿੰਨਾ ਪਾਣੀ ਆ ਸਾਰਾ ਦਰਿਆ 'ਚ ਅੱਗੇ ਨੂੰ ਛੱਡਤਾ। ਉਹ ਤੁਹਾਨੂੰ ਮੈਂ ਦਿਖਾ ਦਿੰਦਾ। ਅੱਜ ਤਾਂ ਪਾਣੀ ਵੈਸੇ ਘੱਟ ਆ ਰਿਹਾ ਕੱਲ੍ਹ ਨਾਲੋਂ। ਕੱਲ੍ਹ ਜਦੋਂ ਭਾਖੜਾ ਤੋਂ ਪਾਣੀ ਛੱਡਿਆ ਗਿਆ ਸੀ, ਉਦੋਂ ਪਾਣੀ ਜ਼ਿਆਦਾ ਆ ਰਿਹਾ ਸੀ। ਇਹ ਅੱਜ ਦੇ ਹਾਲਾਤ ਇੱਧਰ ਭਾਖੜਾ ਦਿਖਾਉਂਦਾ ਮੈਂ ਤੁਹਾਨੂੰ, ਇੱਧਰੋਂ ਦੇਖ ਸਕਦੇ ਹੋ ਤੁਸੀਂ। ਇਹ ਚੱਲ ਰਿਹਾ ਜੀ ਪਾਣੀ। ਤੇ ਜਿਹਨੇ ਬੱਤੀ ਗੇਟ ਨੇ, ਬੱਤੀਆਂ ਗੇਟਾਂ 'ਚ ਇੰਨੀ ਇੰਨੀ ਸਪੀਡ ਨਾਲ ਪਾਣੀ ਆ ਰਿਹਾ, ਤੁਹਾਨੂੰ ਇੱਥੋਂ ਅੰਦਾਜ਼ਾ ਹੋਊਗਾ ਵੀ ਕਿੰਨਾ ਪਾਣੀ ਚੱਲ ਰਿਹਾ। ਤੇ ਬੱਤੀ ਦੇ ਬੱਤੀ ਗੇਟ ਓਪਨ ਕਰੇ ਹੋਏ ਨੇ, ਇੰਨੀ ਸਪੀਡ ਨਾਲ ਪਾਣੀ ਚੱਲ ਰਿਹਾ। ਆਹ ਤਾਂ ਦੇਖੋ ਬਾਰਾਂ ਗੇਟ ਨੇ ਉੱਥੇ ਤੱਕ ਜਿਹੜੇ ਤੁਹਾਨੂੰ ਦਿਸ ਰਹੇ ਨੇ, ਇਹ ਦਸ ਬਾਰਾਂ ਗੇਟ ਨੇ, ਪਰ ਇਸ ਤਰ੍ਹਾਂ ਦੇ ਬੱਤੀ ਗੇਟ ਨੇ ਇਹਦੇ ਵਿੱਚ, ਸਾਰਿਆਂ 'ਚ ਹੀ ਇੰਨਾ ਚੱਲਦਾ। ਤੇ ਦਰਿਆ ਦਾ ਪਾਣੀ ਇੰਨਾ ਖੁੱਲ੍ਹਾ ਵਾ ਸਾਰਾ ਵੀ ਇਹ ਰੁਕ ਨਹੀਂ ਰਿਹਾ ਕਿਤੇ ਵੀ। ਇਹ ਦੇਖੋ ਕੰਧ ਆ ਜਿਹੜੀ ਦਰਿਆ ਦੀ ਅੱਗੇ ਦਿਸਦੀ ਨਹੀਂ ਹੁੰਦੀ, ਹੁਣ ਬਿਲਕੁਲ ਦਿਸ ਰਹੀ ਹੈ ਤੁਹਾਨੂੰ, ਇਸ ਤਰ੍ਹਾਂ ਆ ਰਿਹਾ। ਉਹ ਕੂੜਾ ਕਰਕਟ ਬਹੁਤ ਆ ਰਿਹਾ ਇਹਦੇ 'ਚ। ਉਹ ਤੱਕ ਬੱਤੀ ਗੇਟ ਨੇ ਸਿਰੇ ਤੱਕ। ਇਹ ਦੇਖੋ ਇੱਦਾਂ ਦੇ ਦਰਖਤ ਆਉਂਦੇ ਨੇ, ਇਹ ਦੇਖ ਸਕਦੇ ਹੋ ਤੁਸੀਂ। ਇਹ ਟਾਹਲੀ ਦਾ ਦਰਖਤ ਆਇਆ ਹੋਇਆ। ਇੱਕ ਇੱਕ ਹੋਰ ਦਿਖਾਉਣਾ ਤੁਹਾਨੂੰ ਮੈਂ, ਉਹ ਦਿਸ ਰਿਹਾ ਹੋਣਾ ਤੁਹਾਨੂੰ ਪਾਣੀ ਦੇ ਵਿਚਾਲੇ ਪਿਆ, ਉਹ ਬਹੁਤ ਵੱਡਾ ਉਹ ਆ ਪਾਪੂਲਰ ਆ, ਦੋ ਪਾਪੂਲਰ ਪਏ ਆ ਉਹ। ਤੇ ਇਸ ਤੋਂ ਅੱਗੇ ਵੀ ਇੱਕ ਗੇਟ ਦੇ ਵਿੱਚ ਬਹੁਤ ਵੱਡੀ ਲੱਕੜ ਫਸੀ ਹੋਈ ਆ। ਅੱਜ ਇਹ ਹਾਲਾਤ ਨੇ ਪਾਣੀ ਦੇ, ਕਿਉਂਕਿ ਜਿੰਨਾ ਕੁ ਭਾਖੜਾ ਤੋਂ ਪਾਣੀ ਕੱਲ੍ਹ ਛੱਡਤਾ ਸੀ ਉਹਨਾਂ ਨੇ, ਉਹ ਪਾਣੀ ਲੰਘ ਚੁੱਕਿਆ। ਅੱਜ ਜਿਹੜਾ ਪਾਣੀ ਨੋਰਮਲ ਜਿੰਨੇ ਦਿਨਾਂ 'ਚ ਚੱਲਦਾ ਹੁੰਦਾ ਉਹਦੇ ਨਾਲੋਂ ਹੈ ਥੋੜ੍ਹਾ ਵੱਧ ਜ਼ਰੂਰ ਆ, ਪਰ ਆਮ ਦਿਨਾਂ ਨਾਲੋਂ ਥੋੜ੍ਹਾ ਘਟਿਆ ਹੋਇਆ। ਠੀਕ ਆ, ਬਸ ਆਪਾਂ ਤੁਹਾਨੂੰ ਇਹੀ LIVE ਦੇ ਵਿੱਚ ਦਿਖਾਉਣਾ ਸੀ ਵੀ ਕੀ ਹਾਲਾਤ ਨੇ, ਤਾਂ ਜੋ ਸਭ ਨੂੰ ਅੱਗੇ ਵਾਲਿਆਂ ਨੂੰ ਪਤਾ ਲੱਗੇ। ਤੇ ਆਪਾਂ ਹੁਣ ਵੀਡੀਓ ਬੰਦ ਕਰਦੇ ਹਾਂ, LIVE ਆਪਾਂ ਬੰਦ ਕਰਦੇ ਹਾਂ, ਕੱਲ੍ਹ ਫੇਰ LIVE ਆਵਾਂਗੇ ਆਪਾਂ। ਠੀਕ ਆ ਜੀ, ਵੀਡੀਓ ਦੇਖਣ ਲਈ ਧੰਨਵਾਦ, ਸ਼ੇਅਰ ਜ਼ਰੂਰ ਕਰ ਦਿਓ।